ਕੇ ਝਾੜੂ ਵਾਲਾ ਬਟਨ ਦੱਬ ਕੇ ਤੁਸੀਂ ਸਫਾਈ ਕਰਨੀ ਹੈ। ਬਹੁਤ ਚਿਰ ਹੋ ਗਿਆ ਹੁਣ, ਇਹ ਤੋਂ ਪਹਿਲਾਂ ਆਪਾਂ ਜੀ ਹਜੇ ਭੇਜਦੇ ਰਹੇ ਹਾਂ, ਉਹਨਾਂ ਨੇ ਕੋਈ ਆਵਾਜ਼ ਉਠਾਈ ਨਹੀਂ। ਸਰਹੱਦੀ ਜ਼ਿਲ੍ਹਾ ਹੈ, ਸਾਰੀ ਹੱਦ ਲੱਗਦੀ ਹੈ, ਬਹੁਤ ਸਾਰੀਆਂ ਦਿੱਕਤਾਂ ਨੇ। ਪੰਜਾਬ ਸਰਕਾਰ ਪਹਿਲੀ ਹੈਗੀ ਆਪਣੇ ਕੋਲੇ, ਤੇ ਜੇ ਇੱਥੋਂ ਸ਼ਕਤੀ ਸੈਂਟਰ ਵਾਲੀ ਵੀ ਮਿਲ ਗਈ, ਮੈਂ ਕਹਿੰਦਾ ਜੀ ਫਿਰ ਤੁਸੀਂ ਦੇਖਿਓ ਸਹੀ ਕਿ ਤਿੰਨ ਸਾਲ ਦੇ ਵਿੱਚ ਕਿਵੇਂ ਨਕਸ਼ੇ ਬਦਲਦੇ ਨੇ। ਤਿੰਨ ਸਾਲ ਤਾਂ ਆਪਣੇ ਇਸੇ ਸਰਕਾਰ ਦੇ ਪਏ ਨੇ, ਉਸ ਤੋਂ ਬਾਅਦ ਵੀ ਆਵਾਂਗੇ, ਉਸ ਤੋਂ ਬਾਅਦ ਵੀ ਆਵਾਂਗੇ। ਆਪਾਂ ਕਿੱਥੇ ਜਾਣਾ ਹੈ? ਆਪਾਂ ਇੱਥੇ ਹੀ ਰਹਿਣਾ ਹੈ, ਤੇ ਲੋਕਾਂ ਦਾ ਰਾਜ ਹੀ ਰਹਿਣਾ ਹੈ। ਸੋ ਇਸ ਕਰਕੇ ਮੈਂ ਤੁਹਾਡੇ ਕੋਲ ਆਇਆ ਇਹ ਕਹਿਣ ਵਾਸਤੇ ਕਿ ਇਹਨਾਂ ਤੋਂ ਡਰਿਓ ਨਾ, ਇਹਨਾਂ ਕੋਲ ਪੈਸੇ ਬਹੁਤ ਆ, ਤੁਹਾਨੂੰ ਪੈਸੇ ਦੇਣ ਆਉਣਗੇ, ਇਹ ਪੈਸੇ ਦੇਣ ਆਉਣਗੇ। ਮੈਂ ਫਿਰੋਜ਼ਪੁਰੀ ਨੂੰ ਬੇਨਤੀ ਕਰਦਾ, ਜੇ ਪੈਸੇ ਦੇਣ ਆਏ ਤਾਂ ਕਿਰਪਾ ਕਰਕੇ ਜਵਾਬ ਨਾ ਦਿਓ, ਮਨਾ ਨਾ ਕਰਿਓ, ਲక్ష్ਮੀ ਤਾਂ ਆਈ ਕਰੇ ਗੋਲੀ ਗੋਲੀ ਹੋਈ। ਇਹ ਤੁਹਾਡੇ ਹੀ ਨੇ, ਇਹਨਾਂ ਨੇ ਕਿਹੜਾ ਨਰਮਾ ਬੀਜਿਆ, ਤੁਹਾਡੇ ਹੀ ਨੇ ਪੈਸੇ ਹੈ। ਕਈ ਤਾਂ ਨੋਟ ਵੀ ਪਛਾਣ ਲਓਗੇ, ਇਹ ਤਾਂ ਉਹੀ ਨੋਟ ਆ ਓਏ, ਖੂੰਜੇ ਤੇ ਹਲਦੀ ਜਿਹੀ ਲੱਗੀ ਹੋਈ ਹੈ ਜਿਹੜੀ ਦਰਬਾਰ ਸਾਹਿਬ ਟੇਕ ਕੇ ਆਏ ਸੀ ਸੰਗਰਾਂਦ ਵੇਲੇ। ਇਹਨਾਂ ਕੋਲੇ ਉਹੀ ਮਾਲ ਹੈ ਸਾਰਾ ਇਹ। ਸੋ ਵੀਰੋ, ਮੈਂ ਕਹਿੰਦਾ ਕਿ ਜਦੋਂ ਪੈਸੇ ਦੇਣ ਆਏ, ਪੈਸੇ ਫੜ ਕੇ ਕਹਿ ਦਿਓ ਵੀ ਅਹ, ਅਹ, ਹਾਂ। ਤੇ ਇੱਕ ਜੂਨ ਨੂੰ ਪੋਲਿੰਗ ਬੂਥ ਤੇ ਜਾ ਕੇ ਝਾੜੂ ਵਾਲਾ ਬਟਨ ਦੱਬ ਕੇ ਕਰ ਦਿਓ ਵੀ ਅਹ, ਅਹ, ਹਾਂ। ਜਿਹੜੇ ਜਿਹੜੇ ਸਮਝ ਲਓ ਤਾੜੀ ਮਾਰ ਦਿਓ, ਬਾਕੀਆਂ ਨੂੰ ਮਾਫ ਹੈ। ਬਹੁਤ ਸਮਝਦਾਰ ਇਲਾਕਾ ਜੀ, ਬਹੁਤ ਸਮਝਦਾਰ ਇਲਾਕਾ ਹੈ, ਬਹੁਤ ਸਮਝਦਾਰ ਇਲਾਕਾ ਹੈ। ਖਾਨਾ ਚੋਂ ਨਿਕਲ ਕੇ ਮਾਨ ਸਨਮਾਨ ਦੇ ਰਹੇ ਹੋ, ਉਹਦੇ ਵਾਸਤੇ ਮੈਂ ਸਾਰੀ ਉਮਰ ਤੁਹਾਡਾ ਰਿਣੀ ਰਹੂੰਗਾ, ਕਿਉਂਕਿ ਇਹ ਜਿਹੜੀ ਇਲੈਕਸ਼ਨ ਹੈ ਇਹ ਕੋਈ ਜਿੱਤਣ ਹਾਰਨ ਦੀ ਨਹੀਂ, ਇਹ ਪੰਜਾਬ ਦੀ ਅਣਖ ਆਬਰੂ ਤੇ ਦੇਸ਼ ਦਾ ਸੰਵਿਧਾਨ, ਬਾਬਾ ਸਾਹਿਬ ਅੰਬੇਦਕਰ ਸਾਹਿਬ ਦਾ ਲਿਖਿਆ ਹੋਇਆ ਸੰਵਿਧਾਨ ਬਚਾਉਣ ਦੀ ਇਲੈਕਸ਼ਨ ਹੈ, ਲੋਕਤੰਤਰ ਬਚਾਉਣ ਦੀ ਲੜਾਈ ਹੈ। ਮੈਂ ਪਰਸੋਂ ਗੁਰਦਾਸਪੁਰ ਸੀ, ਸ਼ਾਮ ਨੂੰ ਅੰਮ੍ਰਿਤਸਰ ਸਾਹਿਬ ਦੇ ਵਿੱਚ ਰੋਡ ਸ਼ੋਅ ਸੀ। ਕੱਲ ਮੈਂ ਪੱਟੀ ਸੀ, ਸ਼ਾਮ ਨੂੰ ਜਲੰਧਰ ਚ ਰੋਡ ਸ਼ੋਅ ਸੀ। ਅੱਜ ਤੁਹਾਡੇ ਕੋਲੇ ਆ, ਇਹ ਤੋਂ ਬਾਅਦ ਪੰਜ ਸਵਾ ਪੰਜ ਵਜੇ ਮੈਂ ਬਾਘੇ ਪੁਰਾਣੇ ਬੋਲੂੰਗਾ। ਅਸੀਂ ਕੋਈ ਕਮੀ ਨਹੀਂ ਛੱਡਾਂਗੇ ਮਿਹਨਤ ਪੱਖੋਂ। ਨਹੀਂ ਤਾਂ ਕੀ ਹੁੰਦਾ, ਪਹਿਲਾਂ ਕੀ ਹੁੰਦਾ ਸੀ, ਜਿਹੜਾ ਮੁੱਖ ਮੰਤਰੀ ਹੁੰਦਾ ਸੀ ਉਹ ਤਾਂ ਕਹਿੰਦੇ ਜੀ ਬਸ ਪੰਦਰਾਂ ਕੁ ਮਿੰਟ ਹੀ ਬਾਹਰ ਆਉਂਦਾ, ਬਸ ਐਂ ਕਰਕੇ ਬਸ ਚਲਾ ਜਾਂਦਾ ਜੀ। ਮੈਂ ਕਿਹਾ।
ਹੈ ਤੇ ਲੋਕਾਂ ਨੂੰ ਇਹ ਮੈਸੇਜ ਦੇਣਾ ਕਿ ਦੋ ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜਿਹੜੇ ਉਹ ਪੰਦਰਾਂ ਵੀਹ ਸਾਲਾਂ 'ਚ ਨਹੀਂ ਕਰ ਸਕੇ, ਉਹ ਕੰਮ ਕਰਕੇ ਵਿਖਾਏ ਹੈ। ਤਰਤਾਲੀ ਹਜ਼ਾਰ ਨੌਕਰੀ ਦਿੱਤੀ ਹੈ, ਮੋਟਰਾਂ ਟਾਈਮ ਸਿਰ ਚਲਾਈਆਂ, ਗਰੀਬ ਬੱਚਿਆਂ ਦੀ ਪੜ੍ਹਾਈ ਲਈ ਸਕੂਲਾਂ ਦਾ ਸਭ ਤੋਂ ਵਧੀਆ ਇੰਤਜ਼ਾਮ ਕੀਤਾ, ਹਸਪਤਾਲਾਂ ਦਾ ਇੰਤਜ਼ਾਮ ਕੀਤਾ।
ਸਰ, ਕਾਂਗਰਸ ਤੇ ਬੀਜੇਪੀ ਆਪਣੇ ਕੈਂਡੀਡੇਟ ਨਹੀਂ ਉਤਾਰ ਪਾਈ, ਤੁਸੀਂ ਇਹਨਾਂ ਦੇ ਕੀ ਕਹੋਗੇ?
ਉਹ ਤਾਂ ਉਹਨਾਂ ਦੀ ਮਰਜ਼ੀ ਹੈ ਜੀ, ਉਹਨਾਂ ਨੂੰ ਚਾਹੁਣਗੇ ਤਾਂ ਲੱਭਣਗੇ, ਉਹ ਤਾਂ ਬਲੀ ਦੇਣ ਨੂੰ ਭਾਲਦੇ ਫਿਰਦੇ ਕੋਈ ਲੈਣ।
ਬਰਾੜ ਸਾਹਿਬ, ਕਿਹੜੇ ਮੁੱਦੇ ਰਹਿਣਗੇ ਫਿਰੋਜ਼ਪੁਰ ਲੋਕ ਸਭਾ ਸੀਟ ਨੂੰ ਲੈ ਕੇ?
ਸਾਰੇ ਮੁੱਦੇ ਹੀ ਆ ਜੀ, ਅਹ ਜਿਹੜਾ ਬਾਰਡਰ ਦੇ ਮੁੱਦੇ ਆ ਉਹ ਅਲੱਗ ਆ, ਜਿਹੜੇ ਅਹ ਮੁਕਤਸਰ ਮਲੋਟ ਦੇ ਮੁੱਦੇ ਆ ਉਹ ਅਲੱਗ ਆ, ਫਿਰੋਜ਼ਪੁਰ ਸ਼ਹਿਰ ਦੇ ਮੁੱਦੇ ਅਲੱਗ ਆ, ਹਰੇਕ ਹਲਕੇ ਦੇ ਅਲੱਗ ਮੁੱਦੇ।
ਵੱਡਾ ਅੱਜ ਤੱਕ ਹੋਊਗਾ ਅੱਜ ਵੱਡਾ ਇਕੱਠ।
ਦੇਖ ਲਓ ਜੀ, ਇਕੱਠ ਤਾਂ ਹੋ ਗਿਆ, ਹੋਊਗਾ ਕੀ, ਬਹੁਤ ਵੱਡਾ ਇਕੱਠ ਆ, ਬਹੁਤ ਵੱਡੇ ਕਾਫਲੇ ਆ।
ਬਰਾੜ ਸਾਹਿਬ, ਕੀ ਲੱਗਦਾ ਕਿੰਨੀਆਂ ਸੀਟਾਂ ਤੋਂ ਆਪਾਂ ਜਿੱਤ?
ਤੇਰਾਂ ਜ਼ੀਰੋ ਜੀ, ਤੇਰਾਂ ਜਿੱਤਾਂਗੇ।
ਤੇਰਾਂ ਜ਼ੀਰੋ ਤਾਂ ਬਿਲਕੁਲ।